ਗੁੱਡ ਮਾਰਨਿੰਗ ਸਾਰਿਆਂ ਨੂੰ ਜੀ। ਚੱਲੇ ਆਂ ਫੇਰ ਖੇਤ। ਆਪਣਾ ਬਲੌਗ ਖੇਤ ਵਾਲਾ ਹੀ ਹੁੰਦਾ ਜ਼ਿਆਦਾਤਰ। ਥੋੜ੍ਹੀ ਸਲੋ ਰੇਸ ਵਧਾਉਣੀ ਪਈ। ਮਰੇਗਾ, ਗੜੇਗਾ, ਗੜੇਗਾ। ਰੇਤਾ ਬਹੁਤ ਜ਼ਿਆਦਾ ਆ ਉਰੇ ਭਾਈ, ਇੰਨਾ ਰੇਤਾ। ਤਾਂ ਬਸ ਧੁੱਪ ਨਿਕਲੀ ਆ ਮਸਾਂ ਹੀ। ਇੰਨੀ ਠੰਡ 'ਚ ਨਿਕਲਣਾ ਵੀ ਔਖਾ ਹੈ ਜੀ ਬਾਹਰ। ਇਹ ਵੀ ਮਜਬੂਰੀ ਆ ਇੱਕ, ਹਰਾ ਵੱਢਣਾ ਹੀ ਪੈਣਾ, ਇਹਦੇ ਤੋਂ ਬਿਨਾਂ ਸਰਦਾ ਵੀ ਨਹੀਂ। ਚਾਲੇ ਚਾਲੇ ਚਾਰੇ ਕੰਨੀ ਨੂੰ। ਤੇ ਯਾਰ ਵੱਟਾਂ ਤੇ ਤੁਰਨਾ ਬਹੁਤ ਔਖਾ। ਸੁੱਕਦਾ ਹੀ ਨਹੀਂ ਗਾ, ਪਤਾ ਨਹੀਂ ਕੀ ਚੱਕਰ ਆ ਹਰਾ। ਸਾਕੜ ਪਈ ਹੋਈ ਆ।
ਇੱਥੋਂ ਦੀ ਜਾਇਆ ਜਾਵੇ। ਗਿੱਲਾ ਪਿਆ ਹਜੇ। ਓਹੋ, ਵਾਹਿਗੁਰੂ। ਪਿੱਛੇ ਵੀ ਨਹੀਂ ਹੋ ਰਿਹਾ ਠੰਡ ਕਾਰਨ, ਨਹੀਂ ਤਾਂ ਹੁਣ ਕੱਡਾ ਕੱਡਾ ਹੋ ਜਾਂਦਾ ਮਗਰ। ਹੋ ਨਹੀਂ ਰਿਹਾ ਪਿੱਛੇ, ਕੋਰੇ ਕਰਕੇ ਨਹੀਂ ਹੋ ਰਿਹਾ ਯਾਰ, ਥੋੜ੍ਹਾ ਜਿਹਾ ਰਹਿ ਗਿਆ। ਮੱਖਿਆਲ ਦੀ ਮੱਖੀ ਬਹੁਤ ਆ ਯਾਰ, ਤੁਹਾਨੂੰ ਆਵਾਜ਼ ਸੁਣਾਵਾਂ ਜੇ ਸੁਣਦੀ ਹੋ ਤੁਹਾਨੂੰ? ਦੇਖਿਓ ਇੱਕ ਮਿੰਟ। ਇਹ ਆ ਬੈਠੀ ਆ। ਵਿੱਚ ਤੁਹਾਨੂੰ ਵੈਸੇ ਆਵਾਜ਼ ਵੀ ਆਉਂਦੀ ਹੋਊਗੀ, ਆਉਂਦੀ ਹੈ ਨਾ ਆਵਾਜ਼? ਬਹੁਤ ਮੱਖੀ ਹੈ ਯਾਰ ਇਹਦੇ। ਦਾਤੀ ਲੱਭਣੀ ਪਊਗੀ ਕਿੱਥੇ ਆ। ਆ ਪਈ ਆ। ਵੈਪਨ, ਇਹ ਹੈ ਜੀ ਵੈਪਨ ਸਾਡਾ, ਵੈਪਨ। ਜਿਹੜੀ ਏਜ ਮਾਪਿਆਂ ਨੇ ਛੱਡਣੀ ਜਵਾਕਾਂ ਤੇ ਸੀ, ਉਸ ਉਮਰੇ ਨਹੀਂ ਮੱਥਾ ਵੈਪਨਾਂ ਨਾਲ ਲਾ ਲਿਆ। ਖਾਨ ਭੈਣੀ ਵਾਲੇ ਦਾ ਸੌਂਗ ਵਧੀਆ ਸੌਂਗ ਆ ਵੈਸੇ, ਸੁਣਿਓ ਤੁਸੀਂ ਜ਼ਰੂਰ ਜਿਹਨੇ ਨਹੀਂ ਸੁਣਿਆ। ਪਰ ਆਪਣੇ ਚੈਨਲ ਨੂੰ ਫੋਲੋ ਯਾਰ, ਸਬਸਕ੍ਰਾਈਬ ਤਾਂ ਜ਼ਰੂਰ ਕਰੋ, ਜਿਹੜੇ ਜਿਹੜੇ ਵੀਰਾਂ ਨੇ ਨਹੀਂ ਕਰਿਆ। ਤੇ ਵੀਡੀਓ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਵੱਢਾਂ ਮੈਂ ਹਰਾ, ਫੇਰ ਕਰਾਉਂਦੇ ਗੱਲ ਤੁਹਾਡੀ, ਕਰਦੇ ਹਾਂ। ਲਓ ਵੀ ਹਰਾ ਲਿਆ ਵੱਢ ਆਪਾਂ ਨੇ ਤੇ ਲਾਣੇਦਾਰ ਆਊਗਾ ਰੇਹੜੀ ਲੈ ਕੇ, ਫਿਰ ਲੱਦ ਦਾਂਗੇ। ਆਊਗਾ ਹਜੇ ਉਹ ਅੱਧੇ ਘੰਟੇ ਤੱਕ, ਜਿੰਨਾ ਕੁ ਕਟਿਆ ਫਿਰ ਹੋਰ ਵੱਢ ਲਾਂਗੇ ਬਾਕੀ। ਹੁਣ ਆਪਾਂ ਚੱਲਦੇ ਹਾਂ ਮੋਟਰ ਤੇ। ਓਹੋ।
ਢੂਹੀ ਦੁਖਣ ਲੱਗ ਗਈ। ਗਰਮੀ ਆ ਗਈ, ਤੁਸੀਂ ਦੇਖ ਸਕਦੇ ਹੋਵੋਗੇ ਮੇਰੇ ਚਿਹਰੇ ਤੇ, ਠੰਡ 'ਚ ਗਰਮੀ। ਵੱਟ ਤੇ ਤੁਰਨਾ ਬਹੁਤ ਔਖਾ ਯਾਰ। ਵੱਟ ਹੈਗੀ ਆ ਥੋੜ੍ਹੀ ਜਿਹੀ, ਬਰੀਕ ਜਿਹੀ ਆ, ਗਿਰਨ ਦੇ ਚਾਂਸ ਵੱਧ ਰਹਿੰਦੇ ਨੇ। ਇੱਕ ਤਿੱਖੀ ਜਿਹੀ ਆ, ਦਬੀ ਘੱਟ ਹੋਈ ਆ। ਇਹ ਜੀ ਚੁਬੱਚਾ, ਚੁਬੱਚਾ ਬੋਲਤੇ ਹੈਂ, ਚੁਬੱਚਾ ਇਸਕੋ ਪਾਣੀ ਵਾਲਾ। ਇਹ ਸਟਾਰਟਿੰਗ ਥੋੜ੍ਹੀ ਔਖੀ ਹੈ ਇਹਦੀ। ਪਤਾ ਨਹੀਂ ਸਾਲ ਨੂੰ ਕੀ ਹੋ ਜਾਂਦਾ ਖੜ੍ਹੇ ਨੂੰ। ਦੇਖੀਏ, ਦੁਬਾਰੇ ਸਟਾਰਟ ਕਰਕੇ ਦੇਖਾਂ। ਥੋੜ੍ਹਾ ਸਹੀ ਹੋ ਗਿਆ। ਵੈਸੇ ਦਿੱਕਤ ਜੀ ਥੋੜ੍ਹੀ ਜਿਹੀ ਹੈਗੀ ਆ, ਪੇਚਕਸ ਤਾਂ ਹੈ ਨਹੀਂ ਮੇਰੇ ਲਵੇ, ਕਿਵੇਂ ਬਣੂ ਕੰਮ ਇਹ ਨਾਲ। ਦੁਬਾਰੇ ਦੇਖਦੇ ਹਾਂ ਸਟਾਰਟ ਕਰਕੇ, ਸਹੀ ਹੁੰਦਾ ਹੁਣ।
ਓਕੇ ਲੱਗਦਾ ਮੈਨੂੰ। ਸਹੀ ਆ, ਓਕੇ ਜਮੀ। ਲੈ ਵੀ ਮਿੱਤਰੋ, ਹਜੇ ਤੱਕ ਲਾਣੇਦਾਰ ਪਹੁੰਚਿਆ ਨਹੀਂ, ਸੁੱਕ ਗਏ ਧੁੱਪੇ ਬੈਠੇ ਬੈਠੇ। ਤੁਹਾਨੂੰ ਮੈਂ ਜ਼ੂਮ ਚੈੱਕ ਕਰਾਵਾਂ ਆਈਫੋਨ ਦੀ, ਜ਼ੂਮ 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 ਜ਼ੂਮ। ਦੇਖੋ ਗੁਰਦੁਆਰਾ ਸਾਹਿਬ ਲੱਗ ਗਿਆ ਨਾ ਦੇਖਣ। ਨਹੀਂ ਜ਼ੂਮ ਇਹਦੀ। ਬੁਲਟ ਦਿਖਾਵਾਂ ਤੁਹਾਨੂੰ ਆਪਣਾ।
ਸ਼ਾਇਦ ਤੁਹਾਨੂੰ ਨੰਬਰ ਵੀ ਦੀਂਹਦਾ ਹੋਵੇ ਵੀਡੀਓ 'ਚ। ਇੰਨੀ ਜ਼ੂਮਿੰਗ ਹੈ ਇਹਦੀ ਆਈਫੋਨ ਦੀ। ਆਈ ਨਹੀਂ ਲਾਣੇ ਦਾ। ਮਕਾਨ ਦਿਖਾਵਾਂ ਮੇਰਾ ਜੇ ਦੀਂਹਦਾ ਹੋਇਆ ਉਰੋਂ। ਆਹ ਤੇ ਆਹ ਟੈਂਕੀ ਵਾਲਾ। ਤੇ ਗੁਰਦੁਆਰਾ ਸਾਹਿਬ ਦੇ ਨਾਲ ਟੈਂਕੀ ਆ ਨਾ, ਇਹ ਆਪਣਾ। ਇੰਨੀ ਦੂਰ ਆ ਦੇਖੋ, ਇੰਨੀ ਦੂਰ ਆਉਣਾ ਪੈਂਦਾ ਹਰਾ ਵੱਢਣ। ਕੀ ਕਰੀਏ, ਨਾ ਘਰੇ ਜਾਣ ਜੋਗੇ ਨਾ ਬੈਠਣ ਜੋਗੇ। ਕੈਮਰਾ ਖੋਲ੍ਹ ਕੇ ਚੈੱਕ ਕਰਿਆ, ਇਹ ਤਾਂ ਮੈਂ ਘਰੇ ਫਿਰਦੇ ਨੂੰ ਜਾਣਾ। ਓਏ ਹੋਏ। ਐਤਵਾਰ ਨੂੰ ਬਲੌਗ ਪਾਉਣਾ ਹੀ ਪਾਉਣਾ ਹੁੰਦਾ ਆਪਾਂ ਨੇ। ਜ਼ਰੂਰ ਚੈੱਕ ਕਰਿਆ ਕਰੋ ਇੱਕ ਵਾਰੀ ਜਾ ਕੇ, ਤੁਸੀਂ ਦੇਖਿਆ ਕਰੋ ਕਿਵੇਂ ਦਾ ਲੱਗਦਾ ਤੁਹਾਨੂੰ। ਕੋਈ ਕਮੀ ਪੇਸ਼ੀ ਲੱਗਦੀ ਆ ਤਾਂ ਜ਼ਰੂਰ ਦੱਸਿਆ ਕਰੋ, ਨਹੀਂ ਤਾਂ ਆਪਾਂ ਤਾਂ ਬਣਾ ਕੇ ਪਾ ਹੀ ਦਈਦਾ। ਕਮੀ ਪੇਸ਼ੀ ਦਾ ਹੁਣ ਤੁਸੀਂ ਦੱਸਣੀ ਆਪਾਂ ਨੂੰ ਵੀ ਕੀ ਕਮੀ ਪੇਸ਼ੀ ਆ, ਕਿੱਥੇ ਕਮੀ ਰਹਿੰਦੀ ਆ, ਤੇ ਉਹ ਆਪਾਂ ਸੁਧਾਰਾਂਗੇ ਕਮੀ ਨੂੰ। ਆਪਾਂ ਬਣਾ ਕੇ ਕਰਕੇ ਐਡਿਟ ਚਾੜ੍ਹ ਦਈਦਾ ਜਿਵੇਂ ਦਾ ਆਪਾਂ ਨੂੰ ਠੀਕ ਲੱਗਦਾ। ਬਾਕੀ ਦੱਸਣਾ ਤੁਸੀਂ ਆ ਵੀ ਤੁਹਾਨੂੰ ਕਿਵੇਂ ਲੱਗਦਾ ਬਲੌਗ, ਕਿਵੇਂ ਨਹੀਂ ਲੱਗਦਾ, ਕੀ ਘਾਟ ਆ, ਕਿੱਥੇ ਕਮੀ ਆ, ਉਹ ਜ਼ਰੂਰ ਦੱਸਿਆ ਕਰੋ ਕਮੈਂਟਾਂ 'ਚ। ਫਿਰ ਆਪਾਂ ਹੋਰ ਵਧੀਆ ਕਰਾਂਗੇ। ਕੀ ਕਰੀਏ, ਵਿਹਲੇ ਬੈਠੇ ਨੇ, ਹੋਰ ਵੱਢ ਲੈਂਦੇ ਹਾਂ। ਵੱਢ ਕੇ ਮਿਲਦੇ ਹਾਂ ਜੀ ਫਿਰ ਹੋਰ ਤੁਹਾਨੂੰ।
ਐ ਸੁੱਟਣਾ ਪੈਂਦਾ ਚੱਕ ਚੱਕ ਕੇ। ਉਹ ਇਹੀ ਦੁੱਧ ਮਿਲਦਾ ਸ਼ਾਮ ਨੂੰ। ਓਹ, ਕਿੱਥੇ ਫਸ ਗਈ? ਲੈ ਮਿੱਤਰੋ, ਪਤਾ ਨਹੀਂ ਕਿਵੇਂ ਬੰਨ੍ਹੀ ਹੋਈ ਆ, ਪਰਨਾ ਬੰਨ੍ਹਿਆ ਗਿਆ। ਓਹੋ। ਲੈ ਵੀ ਮਿੱਤਰੋ, ਹਰਾ ਲਿਆ ਵੱਢ ਆਪਾਂ ਨੇ, ਵੱਢ ਕੇ ਤੋਰਤਾ ਲਾਣੇਦਾਰ। ਆਪਾਂ ਵੀ ਚੱਲਦੇ ਹਾਂ ਹੁਣ, ਬਹੁਤ ਟਾਈਮ ਹੋ ਗਿਆ ਇਹਨੂੰ। ਲਾਣੇਦਾਰ ਜਾਂਦਾ ਡਬਕਰੀਆਂ ਨੂੰ, ਆਹ ਲੰਘ ਵੀ ਗਿਆ। ਖੇਤਾਂ ਦੇ ਨਜ਼ਾਰੇ ਤਾਂ ਯਾਰ ਵੱਖਰੇ ਨਜ਼ਾਰੇ ਨੇ, ਇਹ ਨਜ਼ਾਰੇ ਕਿਤੇ ਨਹੀਂ ਮਿਲ ਸਕਦੇ। ਚਾਹੇ ਜਿੱਥੇ ਮਰਜ਼ੀ ਭੱਜ ਲਓ, ਜਿਹੜੀ ਮਰਜ਼ੀ ਕੰਟਰੀ 'ਚ ਵਗ ਜਾਓ, ਪਰ ਜਿਹੜਾ ਨਜ਼ਾਰਾ ਨਾ ਖੇਤਾਂ ਦਾ, ਆਹ ਨਜ਼ਾਰਾ ਨਹੀਂ ਮਿਲਣਾ ਕਿਤੇ। ਯਾਨੀ ਪੰਜਾਬ ਵਰਗੀ ਰੀਸ ਕਿਤੇ ਹੋਣੀ ਓ ਨਹੀਂ, ਪੰਜਾਬ ਵਰਗੇ ਨਜ਼ਾਰੇ ਤੁਹਾਨੂੰ ਕਿਤੇ ਮਿਲਣੇ ਹੀ ਨਹੀਂ। ਜਿੰਨਾ ਮਰਜ਼ੀ ਜ਼ੋਰ ਲਾ ਲਓ, ਜਿੱਥੇ ਮਰਜ਼ੀ ਭੱਜ ਲਓ, ਇਹ ਨਜ਼ਾਰੇ ਵੱਖਰੇ ਨਜ਼ਾਰੇ ਨੇ ਪੰਜਾਬ ਦੇ। ਆਪਦੇ ਰਾਜਿਆਂ ਦੀ ਜ਼ਿੰਦਗੀ ਜਿਉਂਦੇ ਆ ਪੰਜਾਬ 'ਚ ਰਹਿ ਕੇ, ਕਿਸੇ ਦਾ ਧੱਕਾ ਨਹੀਂ ਕੋਈ ਇੱਥੇ, ਫੁੱਲ ਨਜ਼ਾਰੇ ਲੈਂਦੇ। ਮੇਰੇ ਹਿਸਾਬ ਨਾਲ ਤਾਂ ਬਾਹਰ ਜਾਣ ਦੀ ਲੋੜ ਹੀ ਨਹੀਂ, ਜਿਹੜਾ ਹੋਵੇ ਕਾਰੋਬਾਰ ਸੈੱਟ ਆ, ਉਹਨੂੰ ਬਾਹਰ ਜਾਣ ਦੀ ਕੀ ਲੋੜ ਆ?
ਨਜ਼ਾਰੇ ਲਓ ਆਪਦੇ ਪੰਜਾਬ 'ਚ ਰਹਿ ਕੇ। ਛੋਟੇ ਹੁੰਦੇ ਨਾ ਅਸੀਂ ਆਹ ਕਿੱਕਰ ਤੇ ਬੜੇ ਝੂਟੇ ਲਿੱਤੇ ਨੇ ਯਾਰ, ਬੜੇ ਨਜ਼ਾਰੇ ਲਏ ਨੇ। ਆਹ ਇੱਥੇ ਨੇੜੇ ਸਕੂਲ ਦੀ ਤੁਹਾਨੂੰ ਦਿਖਾਉਣਾ ਉਹ ਵੀ। ਆਹ ਦੀ ਬਹੁਤ ਪੁਰਾਣੀ ਆ ਇਹ, ਘੱਟੋ ਘੱਟ 20-25 ਸਾਲ ਹੋ ਗਏ ਇਹਨੂੰ। ਸਕੂਲ ਹੈਗਾ ਸਾਡਾ, ਆਹ ਸਕੂਲ ਸੀਗਾ ਜੀ, ਪ੍ਰਾਇਮਰੀ ਸਕੂਲ। ਆਹ ਦੇਖੋ, ਆਹ ਸਕੂਲ ਆ, ਉਰੇ ਪੜ੍ਹੇ ਅਸੀਂ, ਬੜੇ ਨਜ਼ਾਰੇ ਲਏ ਨੇ ਯਾਰ। ਉਹ ਕਿੱਕਰ ਦੀ ਅੱਧੀ ਛੁੱਟੀ ਵੇਲੇ ਠਾਹ ਉੱਥੇ ਭੱਜ ਲੈਂਦੇ ਸੀਗੇ। ਆਹ ਸਕੂਲ ਆ ਸਾਡਾ, ਸਰਕਾਰੀ ਸਕੂਲ ਪਿੰਡ ਪਹਾੜਪੁਰ। ਹੁਣ ਤਾਂ ਬਦਲ ਗਿਆ ਬਹੁਤ ਕੁਛ ਉਰੇ। ਹੁਣ ਆਪਾਂ ਕਰਾਂਗੇ ਬਲੌਗ the and. Like, share, comment ਜ਼ਰੂਰ ਕਰ ਦਿਓ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ YouTube channel ਨੂੰ। ਓਕੇ, ਬਾਏ, ਮਿਲਦੇ ਹਾਂ, ਧੰਨਵਾਦ।